ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਵਿੱਚ ਚੱਲ ਰਹੇ ਦੀਵਾਨ ਦੀ ਹੈ, ਜਿੱਥੇ ਇੱਕ ਢਾਡੀ ਜਥਾ ਜਦੋਂ ਕਵਿਸ਼ਰੀ ਗਾ ਰਿਹਾ ਹੁੰਦਾ ਹੈ ਤਾਂ ਇੱਕ ਸਿਆਸੀ ਲੀਡਰ ਵੀ ਦੀਵਾਨ ਵਿੱਚ ਆ ਜਾਂਦਾ ਹੈ, ਤਾਂ ਪ੍ਰਬੰਧਕ ਚੱਲਦਾ ਦੀਵਾਨ ਰੋਕ ਕੇ ਉਸ ਲੀਡਰ ਦਾ ਸਵਾਗਤ ਕਰਨ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਕਵਿਸ਼ਰੀ ਜਥੇ ਦਾ ਇੱਕ ਵੀਰ ਮਾਈਕ ਫੜ ਕੇ ਐਸਾ ਜਵਾਬ ਦਿੰਦਾ ਹੈ, ਜਿਸ ਤੋਂ ਬਾਅਦ ਸਾਰਾ ਹਾਲ ਹੀ ਜੈਕਾਰਿਆਂ ਨਾਲ ਗੂੰਜ ਉੱਠਦਾ ਹੈ। ਤੁਸੀਂ ਵੀ ਦੇਖੋ ਢਾਡੀ ਵੀਰ ਨੇ ਕੀ ਜਵਾਬ ਦਿੱਤਾ, ਤੇ ਜੇਕਰ ਢਾਡੀ ਵੀਰ ਦਾ ਜਵਾਬ ਵਧੀਆ ਲੱਗਿਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਸੋ ਮਾਫ ਕਰਨਾ, ਚੱਲਦੇ ਦੀਵਾਨ ਵਿੱਚ ਥੋੜ੍ਹਾ ਜਿਹਾ ਰੋਕਣ ਲੱਗੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਪੜੈਣ ਵਾਲੇ, ਜੋ ਉਚੇਚੇ ਤੌਰ ਤੇ ਇਸ ਦੀਵਾਨ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਨੇ, ਉਹਨਾਂ ਦੇ ਵਿਚਾਰ ਇਹਨਾਂ ਤੋਂ ਬਾਅਦ ਵਿੱਚ ਸਰਵਣ ਕਰਾਂਗੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਵਾਹਿਗੁਰੂ। ਮੈਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਦੋਂ ਦੀਵਾਨ ਚੱਲਦਾ ਹੋਵੇ ਨਾ, ਤੇ ਫਿਰ ਚਾਹੇ ਪ੍ਰਧਾਨ ਮੰਤਰੀ ਆ ਜੇ। ਸ਼ਖਸੀਅਤਾਂ ਸਾਰੀਆਂ ਹੀ ਸਤਿਕਾਰਯੋਗ ਹੁੰਦੀਆਂ, ਪਰ ਗੁਰ ਇਤਿਹਾਸ ਦੇ ਨਾਲੋਂ ਕੋਈ ਵੱਡਾ ਨਹੀਂ।